ਬੇਨਤੀ ਆ ਸਮੂਹ ਬਹੁਜਨ ਸਮਾਜ ਦੇ ਲੋਕਾਂ ਨੂੰ ਕਿ ਸਾਡੇ ਲਈ ਆਪਣੇ ਸਮਾਜ ਤੋਂ, ਆਪਣੇ ਰਹਿਬਰਾਂ ਤੋਂ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਤੋਂ ਉੱਪਰ ਕੋਈ ਨਹੀਂ ਆ। ਜਿਹੜਾ ਸਮਾਜ, ਜਿਹੜੇ ਲੋਕ ਸਾਡੇ ਸਮਾਜ ਦੇ ਪ੍ਰਤੀ, ਸਾਡੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਪ੍ਰਤੀ ਜਾਂ ਸਮੂਹ ਐਸਸੀ ਸਮਾਜ ਦੇ ਪ੍ਰਤੀ ਜਾਂ ਸਮੂਹ ਬਹੁਜਨ ਸਮਾਜ ਦੇ ਪ੍ਰਤੀ ਕੋਈ ਵੀ ਗਲਤ ਸ਼ਬਦਾਵਲੀ ਦੀ ਵਰਤੋਂ ਕਰਦਾ ਆ ਤੇ ਗਲਤ ਸ਼ਬਦਾਵਲੀ ਦੀ ਵਰਤੋਂ ਕਰਨ ਵਾਲੇ ਲੋਕਾਂ ਦਾ ਜਿਹੜੇ ਸਾਡੇ ਸਮਾਜ ਦੇ ਲੋਕ ਸਾਥ ਦਿੰਦੇ ਆ, ਉਹਨਾਂ ਨੂੰ ਵੀ ਮੈਂ ਕਹਿਣਾ ਚਾਹੁੰਦਾ ਵੀ ਯਾਰ ਥੋੜੀ ਬਹੁਤੀ ਸ਼ਰਮ ਕਰੋ ਯਾਰ। ਤੁਸੀਂ ਬਾਬਾ ਸਾਹਿਬ ਦੀ ਬਦੌਲਤ ਆਪਣੇ ਸਮਾਜ ਦੇ ਲੋਕ ਇੱਥੇ ਇੰਨੇ ਵੱਡੇ ਅਹੁਦਿਆਂ ਤੇ ਤੁਸੀਂ ਬੈਠ ਗਏ, ਲੇਕਿਨ ਅੱਜ ਵੀ ਜੇ ਤੁਸੀਂ ਰਾਜਾ ਵੜਿੰਗ, ਰਾਹੁਲ ਗਾਂਧੀ ਐਂਡ ਕਾਂਗਰਸ ਪਾਰਟੀ the support ਕਰਦੇ ਆ ਤਾਂ ਮੈਂ ਸੋਚਦਾ ਤੁਸੀਂ ਤੁਹਾਡੇ ਵਰਗਾ ਗੱਦਾਰ ਕੋਈ ਨਹੀਂ ਹੋ ਸਕਦਾ। ਜਿੱਥੇ ਅਸੀਂ ਰਾਜਾ ਵੜਿੰਗ ਨੂੰ ਲਾਹਨਤਾਂ ਪਾਉਂਦੇ ਆ, ਉੱਥੇ ਅਸੀਂ ਐਵੇਂ ਦੇ ਸਾਡੇ ਸਮਾਜ ਦੇ ਜਿਹੜੇ ਲੋਕ ਆ ਉਹਨਾਂ ਨੂੰ ਵੀ ਲਾਹਨਤਾਂ ਪਾਉਂਦੇ ਆ। ਉਹਦੇ ਵਿੱਚ ਚਾਹੇ ਸਾਡੇ ਐਮਐਲਏ ਹੋਣ, ਚਾਹੇ ਐਮਪੀ ਹੋਣ, ਚਾਹੇ ਕੋਈ ਸੀਐਮ ਬਣਿਆ ਹੋਵੇ, ਚਾਹੇ ਐਜ਼ ਇੱਕ ਸੋਸ਼ਲ ਵਰਕਰ ਹੋਣ, ਚਾਹੇ ਕਰਮਚਾਰੀ ਹੋਵੇ, ਚਾਹੇ ਸਟੂਡੈਂਟ ਹੋਵੇ, ਜਿਹੜਾ ਇਹਨਾਂ ਕੁਝ ਹੋਣ ਦੇ ਬਾਵਜੂਦ ਵੀ ਰਾਜਾ ਵੜਿੰਗ ਐਂਡ ਕਾਂਗਰਸ the support ਕਰਦਾ ਆ, ਉਹ ਵੀ ਸਾਡੇ ਲਈ ਓਨਾ ਹੀ ਗੁਨੇਗਾਰ ਆ। ਤਾਂ ਇਸ ਕਰਕੇ ਬੇਨਤੀ ਕਰਦੇ ਆ ਕਿ ਜੇ ਰਾਜਨੀਤੀ ਕਰਨੀ ਆ, ਸੋਸ਼ਲ ਵਰਕ ਕਰਨਾ ਆ, ਇਹਦੇ ਵਿੱਚ ਕੋਈ ਦੋਰਾਏ ਨਹੀਂ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਰਸਤੇ ਤੇ ਚੱਲਣ ਤੋਂ ਬਿਨਾਂ ਤੁਸੀਂ ਸੱਚੇ ਸੋਸ਼ਲ ਵਰਕਰ ਜਾਂ ਸੱਚੇ ਸਮਾਜ ਸੇਵੀ ਕਦੀ ਨਹੀਂ ਹੋ ਸਕਦੇ। ਤੁਸੀਂ ਦਲਾਲ ਚਮਚੇ ਜ਼ਰੂਰ ਹੋ ਸਕਦੇ ਆ। ਤੇ ਉਹਨਾਂ ਨੂੰ ਵੀ ਮੇਰੀ ਬੇਨਤੀ ਆ, ਪਲੀਜ਼ ਆਪਣੇ ਰਸਤੇ ਤੇ ਆਉਣ ਤੇ ਆਪਣੇ ਸਮਾਜ ਦੇ ਲਈ ਆਵਾਜ਼ ਉਠਾਉਣ। ਧੰਨਵਾਦ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਆਏ ਹੋ। ਜਾਗਦੀ ਜ਼ਮੀਰ ਵਾਲੀ ਇੱਥੇ ਪਹੁੰਚਦੇ ਨੇ, ਆਪਾਂ ਸਾਰੇ ਇਕੱਠੇ ਹੋ ਗਏ। ਜੇ ਸਾਡੇ ਸਮਾਜ ਦੇ ਇਹੋ ਜਿਹੇ ਮੁੱਦਿਆਂ ਤੇ ਲੜਾਈ ਲੜਾਂਗੇ ਤਾਂ ਤੁਹਾਨੂੰ ਅੱਗੇ ਫਿਊਚਰ ਦੇ ਵਿੱਚ ਕੋਈ ਹੱਥ ਪਾਉਣ ਤੋਂ ਸੋਚੂਗਾ ਨਹੀਂ। ਸਾਰਿਆਂ ਦੀ ਬਹੁਤ ਬਹੁਤ ਧੰਨਵਾਦ ਆ। ਅੱਗੇ ਤੋਂ ਵੀ ਤੁਹਾਡੇ ਸਹਿਯੋਗ ਦੀ ਲੋੜ ਹੈ। ਅਸੀਂ ਕੋਈ ਲਾਲਚ ਵਾਸਤੇ ਤੁਹਾਨੂੰ ਲੈ ਕੇ ਆਉਂਦੇ, ਸਾਡਾ ਮਤਲਬ ਇਹੀ ਆ ਸਾਡਾ ਸਮਾਜ ਇਕੱਠਾ ਹੋਵੇ। ਧੰਨਵਾਦ ਸਾਰਿਆਂ ਦਾ।